ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਅੱਜ ਦੀ ਵੀਡੀਓ ਪਿੰਡ ਹਮੀਰਗੜ੍ਹ, ਜ਼ਿਲ੍ਹਾ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਜਲਾਲ ਗੁਰੂਸਰ ਭਗਤਾ ਭਾਈ ਕਾਹਨ ਗੁਆਂਢ ਪਿੰਡ ਰਹਿ ਜਾਂਦਾ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਾਸਾ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ, ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਬਾਦਲ ਸਿੰਘ ਹੈ ਜੀ, ਪਿੰਡ ਹਮੀਰਗੜ੍ਹ ਹੈ ਜੀ।
ਠੀਕ ਹੈ ਠੀਕ ਹੈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ।
ਹਾਂਜੀ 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 ਹਾਂਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਅਠਤਾਲੀ ਜੀ, ਉਣੰਜਾ ਚਾਰ ਸੱਤਰ ਜੀ।
ਠੀਕ ਹੈ ਜੀ। ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਆ, ਨੋਟ ਕਰ ਲਿਓ। ਬਾਈ, ਜਿਹੜੀ ਵੈੜ ਦੇਖਦੇ ਆ ਆਪਣੀ ਘਰ ਦੀ ਹੈ?
ਹਾਂਜੀ ਹਾਂਜੀ।
ਸੂਆ ਕਿੰਨਵਾਂ ਜੀ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਈ।
ਹਾਂਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ੍ਹ ਹੀ ਸੂਈ ਹੈ ਜੀ ਸ਼ਾਮ ਨੂੰ।
ਕੱਲ ਸੂਈ।
ਹਾਂਜੀ।
ਬੱਚਾ ਕੀ ਆ ਗਿਆ ਜੀ?
ਬੱਚਾ ਵੱਛਾ ਜੀ।
ਠੀਕ ਹੈ ਜੀ। ਸੋ ਮਾਲਕ ਦੇ ਦੱਸਣ ਮੁਤਾਬਕ ਸੂਆ ਆ ਗਈ ਦੂਜਾ, ਬੱਚਾ ਕਰਮਾਂ ਵਾਲੀ ਨੇ ਬੱਚਾ ਦੇਤਾ। ਜੈੜ ਪ੍ਰੋਪਰ ਪਈ ਹੈ ਬਾਈ?
ਹਾਂਜੀ, ਜੇਰ ਪੈ ਗਈ ਜੀ ਵਧੀਆ।
ਕੰਪਲੀਟ ਜੀ?
ਘੰਟੇ ਦੋ ਕੁ ਦੇ ਵਿੱਚ ਵਿੱਚ ਪਈ ਸੀ।
ਠੀਕ ਹੈ ਜੀ, ਗਾਰੰਟੀ ਆਪਣੀ?
ਹਾਂਜੀ ਹਾਂ।
ਠੀਕ ਹੈ ਜੀ। ਪਲੂਣ ਨੇ ਦੁੱਧ ਕਿੰਨਾ ਦਿੱਤਾ ਜੀ?
ਇਹ ਅਠਾਰਾਂ ਕਿਲੋ ਦਿੱਤਾ ਸੀ ਇਹਨੇ।
ਅਠਾਰਾਂ ਕਿਲੋ ਜੀ।
ਹਾਂਜੀ ਹਾਂਜੀ।
ਥਣਾਂ ਦੀ ਦੰਨ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਕਰ ਲਿਓ ਬਾਹਰ।
ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ, ਹੁਣ ਕਿੰਨਾ ਬੋਲਾ ਤਿਆਰ ਹੈ ਬਾਈ?
ਹੈਗਾ ਜੀ ਪੰਦਰਾਂ ਕਿਲੋ।
ਠੀਕ ਹੈ ਜੀ। ਘਰ ਦੀ ਗਈ ਵਹਿੜ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਆਫ ਕੈਮਰੇ ਗੱਲ ਹੋਈ ਸੀ ਬਾਈ ਦੇ ਨਾਲ ਆਪਣੀ ਕਿ ਬਹੁਤ ਜ਼ਿਆਦਾ ਥੋੜੀ ਜਗ੍ਹਾ ਹੀ ਤੰਗੀ ਹੈ, ਤਾਂ ਕਰਕੇ ਵਹਿੜ ਆਪਾਂ ਸੈਲ ਕਰ ਰਹੇ ਆ। ਦੂਜਾ ਸੂਆ, ਰੋਗਲੀ ਭਰਾ, ਥਾਣਾ ਪਰ ਨੇੜੇ ਚੈੱਕ ਕਰਾਉਣ ਲਓ। ਕੱਲ ਦੀ ਸੂਈ ਥੱਲੇ ਸ਼ਾਮ ਦੀ ਥੱਲੇ ਪੰਦਰਾਂ ਕਿਲੋ ਨੱਟ ਬੋਲਾ ਤਿਆਰ ਆ। ਜਾਂ ਤੁਸੀਂ ਚੋ ਲੈਣਾ, ਭਾਂਡੇ 'ਚ ਪਾ ਲੈਣਾ, ਦੋ ਟਾਈਮ, ਚਾਰ ਟਾਈਮ, ਸੱਤ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ। ਕਰੋਹ ਜਾਏਗਾ। ਦੂਜਾ ਸੂਆ, ਵੱਡੀ ਵੱਡੀ ਬਹੁਤਾ ਕਰਮਾਂ ਵਾਲੀ। ਲਓ, ਫੈਨ ਚੰਗੀ ਆਊਗੀ, ਦੁੱਧ ਮੱਝਾਂ ਵਰਗਾ ਹੋਊਗਾ, ਦਸੀ ਪੰਦਰੀ ਚੰਗੀ ਪਵਾਊਗੀ। ਪੰਦਰਾਂ ਕਿਲੋ ਦੁੱਧ ਬੋਲਾ ਹੁਣ ਤਿਆਰ ਆ। ਪਹਿਲੇ ਸੌ ਦੁੱਧ ਕਿੰਨਾ ਦਿੱਤੇ ਪਏ ਨੇ?
ਅਠਾਰਾਂ ਕਿਲੋ ਦਿੱਤਾ ਜੀ।
ਅਠਾਰਾਂ ਕਿਲੋ ਜੀ।
ਹਾਂਜੀ ਹਾਂਜੀ।
ਇਹ ਦੀ ਕਿੰਨਾ ਕੁ ਚਵਾ ਜੂ ਬਈ?
ਚਵਾ ਜੂਗਾ ਵੀਹ ਕਿਲੋ।
ਠੀਕ ਹੈ ਜੀ, ਵੀਹ ਕਿਲੋ ਦੁੱਧ ਬਾਈ ਕਹਿੰਦਾ ਆਪਾਂ ਉਮੀਦ ਕਰਦੇ ਹਾਂ। ਬਾਕੀ ਦੁੱਧ ਅੱਗੇ ਆਪਣੀ ਆਪਣੀ ਸੇਵਾ ਦਾ ਹੁੰਦਾ, ਚੰਗੀ ਸੇਵਾ ਸੰਭਾਲ ਕਰ ਲਿਓ, ਦੁੱਧ ਵੀਹ ਪਲੱਸ ਵੀ ਜਾ ਸਕਦੀ ਆ। ਨਹੀਂ ਸਤਾਰਾਂ ਅਠਾਰਾਂ ਕਿਲੋ ਕਿਸੇ ਪਾਸੇ ਗਿਆ ਨਹੀਂ ਹੈਗਾ। ਵੱਡੀ ਵੱਡੀ ਬਹੁਤ ਆ ਬਾਈ, ਮੈਂ ਖੜੀ ਬਰਾਬਰ ਕੱਦ ਦਾ ਤੁਸੀਂ ਜੱਜਮੈਂਟ ਲਾ ਲਓ ਬਾਈ ਦੇ ਕਰ ਤੋਂ। ਲਓ ਜੀ, ਦੇਖੋ ਜੀ, ਬਰੀਕ ਚਮੜੀ ਚ ਆ ਗਈ, ਦੁੱਧ ਵਾਲਾ ਅੰਗ ਆ। ਤੇ ਕੀ ਮੁੱਲ ਆ ਬਾਈ ਯਾਰ?
ਇਹਦਾ ਸੱਤਰ ਕੁ ਹਜ਼ਾਰ ਬਾਈ ਮੁੱਲ।
ਕੋਈ ਮਾਨ ਤਾਨ ਜੀ?
ਕਰ ਦਿਆਂਗੇ ਜੀ।
ਸੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ ਕਹਿੰਦਾ, ਬਿਲਕੁਲ ਜਾਇਜ਼ ਮੁੱਲ ਆ। ਬਾਕੀ ਆਏ ਗਏ ਭੈਣ ਭਰਾ ਦਾ ਵਿੱਚੋਂ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜੂਗਾ। ਸੋ ਕਿਸੇ ਵੀ ਭਰਾ ਦੇ ਜਾਨਵਰ ਪਸੰਦ ਆ ਤਾਂ ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਬਾਈ ਦੇ ਘਰ ਆ ਕੇ ਬੈਠ ਦੀ ਤਸੱਲੀ ਪਰਖ ਕਰਕੇ ਖਰੀਦ ਸਕਦੇ ਆ। ਵੀਡੀਓ ਦੇਖਣ ਲਈ ਧੰਨਵਾਦ ਜੀ।